ਹਰਿ ਨਾਰਾਇਣ ਪੁਰੀ ਗੁਰੂ ਘਰ ਹਮੀਰਾ ਕਪੂਰਥਲੇ ਵੱਲੋਂ ਖਾਲਸੇ ਦਾ ਸਿਰਜਣ ਦਿਵਸ 30ਵਾਂ ਵਿਸਾਖੀ ਖੇਡ ਮੇਲਾ ਇੰਟਰਨੈਸ਼ਨਲ ਕਬੱਡੀ ਟੂਰਨਾਮੈਂਟ 8 ਅਪ੍ਰੈਲ 2018 ਦਿਨ ਐਤਵਾਰ ਨੂੰ ਸਮੂਹ ਸੰਗਤ ਦੇ ਸਹਿਯੋਗ ਨਾਲ ਕਰਵਾਇਆ ਜਾ ਰਿਹਾ ਹੈ। ਵੱਲੋਂ ਸੰਤ ਬਾਬਾ ਤਰਲੋਕ ਸਿੰਘ ਜੀ ਵੱਲੋਂ ਸਾਰਿਆਂ ਨੂੰ ਬੇਨਤੀ ਤੇ Waho Gurbani channel ਵੱਲੋਂ, ਸਾਰੇ ਗੁਰਬਾਣੀ ਚੈਨਲ ਦੇ ਵੱਲੋਂ ਵਾਹੋ ਵਾਹੋ ਉਹਨਾਂ ਦਾ ਧੰਨਵਾਦ ਕੀਤਾ ਜਾਂਦਾ ਹੈ ਕਿ ਜੋ ਸਾਡੇ ਕੋਲ ਸੱਦੇ ਪੱਤੇ ਨੂੰ ਪ੍ਰਵਾਨ ਕੀਤਾ ਹੈ। ਇੱਥੇ ਆਣ ਕੇ ਸਾਡਾ ਇਹ ਜੋ ਸੱਦਾ ਪੱਤਾ ਸਾਰੇ ਦੁਨੀਆ ਵਿੱਚ ਪਹੁੰਚਾਉਣ ਦਾ ਉਹਨਾਂ ਨੇ ਸਾਨੂੰ ਸਹਿਯੋਗ ਦਿੱਤਾ ਹੈ। ਧੰਨਵਾਦ ਕਰਦੇ ਹਾਂ ਕਿ ਇਹਨਾਂ ਦੇ ਚੈਨਲ ਨਾਲ ਵੱਧ ਤੋਂ ਵੱਧ ਔਰ ਜੋੜੋ, ਸ਼ੇਅਰ ਕਰੋ ਔਰ ਸੁਣੋ ਤੇ ਔਰ ਇੱਥੇ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।